ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਵਾਹਿਗੁਰੂ ਜੀ, ਅੱਜ ਬੰਦੀਛੋੜ ਦਿਵਸ ਮੌਕੇ ਗੁਰੂ ਘਰ ਵਿਖੇ ਆਏ ਹੋ। ਦੀਵਾਲੀ ਦਾ ਤਿਉਹਾਰ ਹੈ, ਦੇਸ਼ ਭਰ 'ਚ ਕਾਫੀ ਧੂਮਧਾਮ ਨਾਲ ਜੋ ਲੋਕ ਦੀਵਾਲੀ ਦਾ ਤਿਉਹਾਰ ਮਨਾ ਰਹੇ, ਲੇਕਿਨ ਗੁਰੂ ਨਗਰੀ 'ਚ ਸਿੱਖ ਧਰਮ 'ਚ ਖਾਸ ਤੌਰ ਤੇ ਬੰਦੀਛੋੜ ਦਿਵਸ ਵਜੋਂ ਮਨਾਇਆ ਜਾਂਦਾ ਹੈ। ਤੁਸੀਂ ਗੁਰੂ ਘਰ ਵਿਖੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦੇ ਦਿਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਨਾ 52 ਹਿੰਦੂ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਤੋਂ ਛੁਡਾਇਆ ਸੀ ਤੇ ਉਹਨਾਂ ਦੇ ਆਉਣ ਦੀ ਖੁਸ਼ੀ 'ਚ ਦੇਸੀ ਘਿਓ ਦੇ ਦੀਵੇ ਬਾਲੇ ਗਏ ਸੀ। ਤੇ ਅੱਜ ਤੇ ਦੀਵਾਲੀ ਦਾ ਰੁਝਾਨ ਹੀ ਕੁਝ ਹੋਰ ਹੋ ਗਿਆ, ਪਟਾਕੇ ਚਲਾਈ ਜਾਂਦੇ ਆ ਜਦ ਕਿ ਐਟਮੋਸਫੇਅਰ ਨੂੰ ਖਰਾਬ ਕੀਤਾ ਜਾ ਰਿਹਾ। ਉਦੋਂ ਦੇਸੀ ਘਿਓ ਦੇ ਦੀਵੇ ਜਗਾਉਂਦੇ ਸੀ, ਜਿਹਦੇ ਨਾਲ ਐਟਮੋਸਫੇਅਰ ਖਰਾਬ ਨਹੀਂ ਹੁੰਦਾ।
ਤੁਸੀਂ ਅੱਜ ਸਵੇਰ ਵੇਲੇ ਗੁਰੂ ਘਰ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚੇ ਹੋ, ਅੱਜ ਦੇ ਇਸ ਦਿਨ ਤੇ ਪਾਵਨ ਦਿਹਾੜੇ ਮੌਕੇ ਕਿਵੇਂ ਵੇਖਦੇ ਹੋ ਸੰਗਤ ਦਾ ਵੱਡੇ ਪੱਧਰ ਤੇ ਇਕੱਠ ਜਿਹੜਾ ਗੁਰੂ ਘਰ ਵਿਖੇ ਪਹੁੰਚਿਆ ਹੈ ਦਰਸ਼ਨ ਦੀਦਾਰੇ ਕਰਨ ਲਈ?
ਇਹ ਤੇ ਨੇਚਰਲੀ ਹੈ ਜੀ, ਗੁਰੂ ਘਰ ਤੇ ਗੁਰੂ ਮਹਾਰਾਜ ਸੰਗਤਾਂ ਨੇ ਆਉਣਾ ਹੀ ਆਉਣਾ ਖੁਸ਼ੀਆਂ ਲੈਣ। ਹਾਂਜੀ, ਇੱਥੇ ਨਾਮ ਦੀਆਂ ਦਾਤਾਂ ਮਿਲਦੀਆਂ ਗੁਰੂ ਰਾਮਦਾਸ ਦੇ ਘਰ।
ਵਧੀਆ ਲੱਗਦਾ ਇੱਥੇ ਆ ਕੇ?
ਬਹੁਤ ਵਧੀਆ ਜੀ, ਸ਼ਾਂਤੀ ਮਿਲਦੀ, ਮਨ ਦੀ ਸ਼ਾਂਤੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਵਾਹਿਗੁਰੂ ਜੀ, ਅੱਜ ਬੰਦੀਛੋੜ ਦਿਵਸ ਮੌਕੇ ਗੁਰੂ ਘਰ ਵਿਖੇ ਆਏ ਹੋ। ਦੀਵਾਲੀ ਦਾ ਤਿਉਹਾਰ ਹੈ, ਦੇਸ਼ ਭਰ 'ਚ ਕਾਫੀ ਧੂਮਧਾਮ ਨਾਲ ਜੋ ਲੋਕ ਦੀਵਾਲੀ ਦਾ ਤਿਉਹਾਰ ਮਨਾ ਰਹੇ, ਲੇਕਿਨ ਗੁਰੂ ਨਗਰੀ 'ਚ ਸਿੱਖ ਧਰਮ 'ਚ ਖਾਸ ਤੌਰ ਤੇ ਬੰਦੀਛੋੜ ਦਿਵਸ ਵਜੋਂ ਮਨਾਇਆ ਜਾਂਦਾ ਹੈ। ਤੁਸੀਂ ਗੁਰੂ ਘਰ ਵਿਖੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦੇ ਦਿਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਨਾ 52 ਹਿੰਦੂ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਤੋਂ ਛੁਡਾਇਆ ਸੀ ਤੇ ਉਹਨਾਂ ਦੇ ਆਉਣ ਦੀ ਖੁਸ਼ੀ 'ਚ ਦੇਸੀ ਘਿਓ ਦੇ ਦੀਵੇ ਬਾਲੇ ਗਏ ਸੀ। ਤੇ ਅੱਜ ਤੇ ਦੀਵਾਲੀ ਦਾ ਰੁਝਾਨ ਹੀ ਕੁਝ ਹੋਰ ਹੋ ਗਿਆ, ਪਟਾਕੇ ਚਲਾਈ ਜਾਂਦੇ ਆ ਜਦ ਕਿ ਐਟਮੋਸਫੇਅਰ ਨੂੰ ਖਰਾਬ ਕੀਤਾ ਜਾ ਰਿਹਾ। ਉਦੋਂ ਦੇਸੀ ਘਿਓ ਦੇ ਦੀਵੇ ਜਗਾਉਂਦੇ ਸੀ, ਜਿਹਦੇ ਨਾਲ ਐਟਮੋਸਫੇਅਰ ਖਰਾਬ ਨਹੀਂ ਹੁੰਦਾ।
ਤੁਸੀਂ ਅੱਜ ਸਵੇਰ ਵੇਲੇ ਗੁਰੂ ਘਰ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚੇ ਹੋ, ਅੱਜ ਦੇ ਇਸ ਦਿਨ ਤੇ ਪਾਵਨ ਦਿਹਾੜੇ ਮੌਕੇ ਕਿਵੇਂ ਵੇਖਦੇ ਹੋ ਸੰਗਤ ਦਾ ਵੱਡੇ ਪੱਧਰ ਤੇ ਇਕੱਠ ਜਿਹੜਾ ਗੁਰੂ ਘਰ ਵਿਖੇ ਪਹੁੰਚਿਆ ਹੈ ਦਰਸ਼ਨ ਦੀਦਾਰੇ ਕਰਨ ਲਈ?
ਇਹ ਤੇ ਨੇਚਰਲੀ ਹੈ ਜੀ, ਗੁਰੂ ਘਰ ਤੇ ਗੁਰੂ ਮਹਾਰਾਜ ਸੰਗਤਾਂ ਨੇ ਆਉਣਾ ਹੀ ਆਉਣਾ ਖੁਸ਼ੀਆਂ ਲੈਣ। ਹਾਂਜੀ, ਇੱਥੇ ਨਾਮ ਦੀਆਂ ਦਾਤਾਂ ਮਿਲਦੀਆਂ ਗੁਰੂ ਰਾਮਦਾਸ ਦੇ ਘਰ।
ਵਧੀਆ ਲੱਗਦਾ ਇੱਥੇ ਆ ਕੇ?
ਬਹੁਤ ਵਧੀਆ ਜੀ, ਸ਼ਾਂਤੀ ਮਿਲਦੀ, ਮਨ ਦੀ ਸ਼ਾਂਤੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਵਾਹਿਗੁਰੂ ਜੀ, ਅੱਜ ਬੰਦੀਛੋੜ ਦਿਵਸ ਮੌਕੇ ਗੁਰੂ ਘਰ ਵਿਖੇ ਆਏ ਹੋ। ਦੀਵਾਲੀ ਦਾ ਤਿਉਹਾਰ ਹੈ, ਦੇਸ਼ ਭਰ 'ਚ ਕਾਫੀ ਧੂਮਧਾਮ ਨਾਲ ਜੋ ਲੋਕ ਦੀਵਾਲੀ ਦਾ ਤਿਉਹਾਰ ਮਨਾ ਰਹੇ, ਲੇਕਿਨ ਗੁਰੂ ਨਗਰੀ 'ਚ ਸਿੱਖ ਧਰਮ 'ਚ ਖਾਸ ਤੌਰ ਤੇ ਬੰਦੀਛੋੜ ਦਿਵਸ ਵਜੋਂ ਮਨਾਇਆ ਜਾਂਦਾ ਹੈ। ਤੁਸੀਂ ਗੁਰੂ ਘਰ ਵਿਖੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦੇ ਦਿਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਨਾ 52 ਹਿੰਦੂ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਤੋਂ ਛੁਡਾਇਆ ਸੀ ਤੇ ਉਹਨਾਂ ਦੇ ਆਉਣ ਦੀ ਖੁਸ਼ੀ 'ਚ ਦੇਸੀ ਘਿਓ ਦੇ ਦੀਵੇ ਬਾਲੇ ਗਏ ਸੀ।
ਤੇ ਅੱਜ ਤੇ ਦੀਵਾਲੀ ਦਾ ਰੁਝਾਨ ਹੀ ਕੁਝ ਹੋਰ ਹੋ ਗਿਆ, ਪਟਾਕੇ ਚਲਾਈ ਜਾਂਦੇ ਆ ਜਦ ਕਿ ਐਟਮੋਸਫੇਅਰ ਨੂੰ ਖਰਾਬ ਕੀਤਾ ਜਾ ਰਿਹਾ। ਉਦੋਂ ਦੇਸੀ ਘਿਓ ਦੇ ਦੀਵੇ ਜਗਾਉਂਦੇ ਸੀ, ਜਿਹਦੇ ਨਾਲ ਐਟਮੋਸਫੇਅਰ ਖਰਾਬ ਨਹੀਂ ਹੁੰਦਾ।
ਤੁਸੀਂ ਅੱਜ ਸਵੇਰ ਵੇਲੇ ਗੁਰੂ ਘਰ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚੇ ਹੋ, ਅੱਜ ਦੇ ਇਸ ਦਿਨ ਤੇ ਪਾਵਨ ਦਿਹਾੜੇ ਮੌਕੇ ਕਿਵੇਂ ਵੇਖਦੇ ਹੋ ਸੰਗਤ ਦਾ ਵੱਡੇ ਪੱਧਰ ਤੇ ਇਕੱਠ ਜਿਹੜਾ ਗੁਰੂ ਘਰ ਵਿਖੇ ਪਹੁੰਚਿਆ ਹੈ ਦਰਸ਼ਨ ਦੀਦਾਰੇ ਕਰਨ ਲਈ?
ਇਹ ਤੇ ਨੇਚਰਲੀ ਹੈ ਜੀ, ਗੁਰੂ ਘਰ ਤੇ ਗੁਰੂ ਮਹਾਰਾਜ ਸੰਗਤਾਂ ਨੇ ਆਉਣਾ ਹੀ ਆਉਣਾ ਖੁਸ਼ੀਆਂ ਲੈਣ। ਹਾਂਜੀ, ਇੱਥੇ ਨਾਮ ਦੀਆਂ ਦਾਤਾਂ ਮਿਲਦੀਆਂ ਗੁਰੂ ਰਾਮਦਾਸ ਦੇ ਘਰ।
ਵਧੀਆ ਲੱਗਦਾ ਇੱਥੇ ਆ ਕੇ?
ਬਹੁਤ ਵਧੀਆ ਜੀ, ਸ਼ਾਂਤੀ ਮਿਲਦੀ, ਮਨ ਦੀ ਸ਼ਾਂਤੀ। ਹਾਂਜੀ।
ਤਾਂ ਇਹ